ਬਾਜ਼ੀਗਰ ਬਰਾਦਰੀ ਦੀ ਭਾਸ਼ਾ ਦੇ ਵਿੱਚ ਬੋਲੇ। ਬੇਸ਼ੱਕ ਮੇਰੀ ਪਾਰਟੀ ਬੀਜੇਪੀ ਹੈ, ਲੇਕਿਨ ਜਿਹੜਾ ਇੱਥੇ ਦਿਲ ਧੜਕਦਾ ਹੈ ਨਾ, ਸੱਚੀ ਉਹਨੂੰ ਸਕੂਨ ਮਿਲਿਆ ਕਿ ਸਾਡੇ ਸਮਾਜ ਦਾ ਬੰਦਾ ਵਿਧਾਨ ਸਭਾ ਦੇ ਵਿੱਚ ਕਾਊਂਟਰ ਤੇ ਹੱਥ ਮਾਰ ਕੇ ਬੋਲ ਰਿਹਾ ਸਾਡੀ ਬਰਾਦਰੀ ਦੇ ਵਿੱਚ, ਸਾਡੀ ਭਾਸ਼ਾ ਦੇ ਵਿੱਚ। ਮਾਣ ਮਹਿਸੂਸ ਹੋਇਆ। ਮੰਚ ਤੇ ਵਿਰਾਜਮਾਨ ਪੰਜਾਬ ਦੇ ਬਹੁਤ ਹੀ ਸੀਨੀਅਰ ਆਗੂ ਰਾਂਝਾ ਬਖਸ਼ੀ ਜੀ, ਜੋ ਪੰਚਾਇਤੀ ਤੌਰ ਤੇ ਵੀ ਸਾਡੇ ਸਮਾਜ ਦੀਆਂ ਸਮੱਸਿਆਵਾਂ ਨੂੰ ਸੁਲਝਾਉਂਦੇ ਰਹਿੰਦੇ ਨੇ। ਮੇਰੇ ਤੋਂ ਪਹਿਲਾਂ ਸਟੇਜ ਸੰਭਾਲ ਰਹੇ ਰਾਮਪਾਲ ਮਤੌਲੀ ਜੀ, ਤੇ ਸਮਾਜ ਦਾ ਕੋਈ ਵੀ ਮੰਚ ਹੁੰਦਾ ਹੈ, ਦੇਖੋ ਇਸ ਬੰਦੇ ਦਾ ਕਿੰਨਾ ਜਜ਼ਬਾ ਹੈ। ਇੱਕ ਵਾਰ ਜ਼ਰੂਰ ਤਾੜੀਆਂ ਮਾਰੋ ਇਹਨਾਂ ਲਈ ਵੀ। ਹਰ ਜਗ੍ਹਾ ਬਿਲਕੁਲ ਆਪਣਾ ਸਾਧਨ ਲੈ ਕੇ ਪਹੁੰਚਦਾ ਹੈ ਤੇ ਜਿੱਥੋਂ ਤੱਕ ਮੇਲਾ ਨਿਪਟਦਾ ਨਹੀਂ, ਸਟੇਜ ਦੀ ਸੇਵਾ ਬਿਲਕੁਲ।